ਤੈਨੂੰ ਰੱਬ ਨੇ ਕੋਈ ਚਾਰ ਬਣਾ ਦਿੱਤਾ। ਹਾਏ, ਤੂੰ ਮੈਨੂੰ ਉਡੀਕੀ ਜਾਣਾ ਸੀ। ਹਾਏ, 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 ਮੇਰੇ ਬਿਨਾਂ ਤਾਂ ਤੂੰ ਚਾਹ ਵੀ ਨਹੀਂ ਕਰਾਉਂਦਾ ਸੀ। ਹਾਏ, ਮੈਨੂੰ ਉਡੀਕਦਾ ਹੀ ਰਹਿੰਦਾ ਸੀ। ਤੇਰੇ ਬਿਨਾਂ ਮੈਨੂੰ ਸਰਵੇ ਪੁੱਤ ਕੌਣ ਬੁਲਾਊ?
ਤੁਸੀਂ ਗੱਲ ਇਕੱਠੀ ਕਰ ਲਾਂਗੇ।
ਜੇ ਮੈਂ ਤੁਹਾਨੂੰ ਸਵਾਲ ਕਰਾਂਗਾ ਨਾ ਤਾਂ ਤੁਸੀਂ ਕਨਫਰਮ ਦੱਸ ਦਿਓ ਕਿ ਇੰਨੇ ਸਾਲਾਂ ਤੋਂ, ਇੰਨੇ ਦਿਨਾਂ ਤੋਂ ਗਏ ਸੀਗੇ, ਇੰਨੀ ਉਮਰ ਸੀ ਬੱਚੇ ਦਾ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਕਿ ਕਿੰਨੀ ਉਮਰ ਸੀ ਇਹਨਾਂ ਦੀ, ਕਦੋਂ ਗਏ ਸੀ ਧਰਨੇ ਤੇ?
ਹਾਂਜੀ, ਮੇਰਾ ਨਾਮ ਹਰਜਸ ਸਿੰਘ ਹੈ ਜੀ। ਮੇਰੇ ਚਾਚਾ ਜੀ ਸੀ ਅਤੇ ਇਹਨੇ 12 ਤਰੀਕ ਦੇ ਗਏ ਹੋਏ ਨੇ ਉੱਥੇ।
ਅੱਛਾ।
ਲਗਾਤਾਰ ਹੀ ਉਹਨਾਂ ਨੂੰ ਉੱਥੇ ਰਹਿ ਰਹੇ ਆ ਅਤੇ ਇਹਨਾਂ ਦੀ 60 ਸਾਲ ਦੀ ਏਜ ਹੈ ਜੀ।
ਅੱਛਾ।
ਅਤੇ ਇੱਕ ਬੇਟਾ ਹੈ, ਇੱਕ ਬੇਟੀ ਹੈ, ਇੱਕ ਪਤਨੀ ਹੈ ਜੀ। ਬੇਟੇ ਦੀ ਮੈਰਿਜ ਹੋਈ ਨੂੰ ਸਿਰਫ ਅਜੇ 15 ਦਿਨ ਹੀ ਹੋਏ ਸੀ ਅਤੇ ਬੇਟੀ ਦੀ ਮੈਰਿਜ ਹੋਈ ਨੂੰ ਕਮ ਸੇ ਕਮ 7 ਤੋਂ 8 ਸਾਲ ਹੋ ਗਏ ਇਹਨਾਂ ਦੇ।
ਅੱਛਾ ਜੀ।
ਅਤੇ ਵਧੀਆ ਇਨਸਾਨ ਸੀ। ਧਰਨੇ ਨੇ ਖਾ ਲਿਆ ਸਾਡਾ ਘਰ, ਪੱਟਤਾ ਜੀ ਇਹਨਾਂ ਨੇ। ਗੌਰਮੈਂਟ ਨੂੰ ਚਾਹੀਦਾ ਇਹਦਾ ਕੋਈ ਜਲਦੀ ਤੋਂ ਜਲਦੀ ਫੈਸਲਾ ਕਰੇ।
ਕਿੰਨਾ ਕੁ ਕਰਜ਼ਾ ਸੀ, ਕਿੰਨੀ ਕੁ ਜ਼ਮੀਨ ਹੈ ਜੀ?
ਇਹ ਜ਼ਮੀਨ ਇਹਨਾਂ ਕੋਲ 7 ਤੋਂ 8 ਕਿੱਲੇ, ਕਰਜ਼ਾ 10 ਕੁ ਲੱਖ ਦੇ ਕਰੀਬ ਹੈਗਾ ਜੀ।
ਅੱਛਾ, ਕਦੋਂ ਕਦੋਂ ਗਏ ਸੀ ਧਰਨੇ ਤੇ?
ਗੈਰ ਇਹ ਧਰਨੇ ਤੇ 12 ਤਰੀਕ ਤੋਂ ਗਏ ਸੀ।
ਅੱਛਾ, ਪਹਿਲਾਂ ਵੀ ਗਏ ਸੀ ਅੰਦਰ?
ਹਾਂਜੀ, ਪਹਿਲੇ ਅੰਦੋਲਨ 'ਚ ਵੀ ਇੱਕ ਮਹੀਨਾ ਲਾ ਕੇ ਆਏ ਸੀਗੇ ਦਿੱਲੀ ਤੋਂ ਟਿਕਰੀ ਬਾਰਡਰ।
ਤੇ ਉੱਦਣ ਦੇ ਧਰਨੇ 'ਚ ਹੀ ਸੀ ਘਰ ਲਿਆ?
ਹਾਂਜੀ, ਧਰਨੇ ਤੇ ਸੀ, ਘਰ ਨਹੀਂ।
ਅੱਛਾ।
ਕਿੰਨੀ ਤਰੀਕ ਦੇ ਗਏ ਹੋਏ ਸੀ ਧਰਨੇ 'ਤੇ?
12 ਤਰੀਕ ਦੇ ਗਏ।
12 ਦੇ। ਉਹ ਲਗਾਤਾਰ ਉਹਨਾਂ ਦੇ ਧਰਨੇ 'ਚ ਹੀ ਬੈਠੇ?
ਹਾਂ, ਹਾਂਜੀ, ਧਰਨੇ ਤੇ ਸੀ।
ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਦੱਸਿਆ ਗਿਆ ਹੋਊਗਾ?
ਕਾਰਨ ਜੀ ਸਾਨੂੰ ਤਾਂ ਇਹ ਦੱਸਿਆ ਗਿਆ ਵੀ ਜਿਹੜਾ ਗੈਸ ਦੇ ਗੋਲੇ ਸਿੱਟਦੇ, ਉਹਦੇ ਪ੍ਰਦੂਸ਼ਣ ਜਾਂ ਧੂੰਆਂ ਕਹਿ ਲਓ ਜ਼ਹਿਰੀਲਾ, ਉਹ ਇਹਨਾਂ ਦੇ ਸਾਹ ਖੜ੍ਹ ਗਈ। ਜਦੋਂ ਐਂਬੂਲੈਂਸ 'ਚ ਪਾਇਆ ਤਾਂ ਕੇਰਾਂ ਸਹੀ ਸੀ, ਉਦੋਂ ਬਾਅਦ ਉਹਨੂੰ ਝੱਗ ਆਉਣੀ ਸ਼ੁਰੂ ਹੋਈ ਹੈ ਮੂੰਹ ਦੇ ਵਿੱਚ। ਉਹਦਾ ਜ਼ਹਿਰ ਜਿਹੜਾ ਅਥਰੂ ਗੈਸ ਦਾ, ਉਹ ਜ਼ਹਿਰ ਦਾ ਕਾਰਨ ਇਹਦੀ ਮੌਤ ਬਣੀ।
ਹੂੰ
ਪਹਿਲਾਂ ਬਿਮਾਰ ਸੀ ਇੱਥੋਂ ਜਦੋਂ ਗਏ?
ਨਹੀਂ, ਇੱਥੋਂ ਬਿਲਕੁਲ ਸਹੀ ਗਏ ਆ ਜੀ। 15 ਦਿਨ ਤੋਂ ਹੋਏ ਸਾਡੇ ਮੈਰਿਜ ਸੀ, ਪੂਰਾ ਫੰਕਸ਼ਨ ਸੀ, ਪੂਰੇ ਨੱਚ ਟੱਪ ਕੇ ਗਏ ਆ ਜੀ।
ਹੂੰ
ਉਹਦੇ ਜਾਣ ਵੇਲੇ ਵੀ ਇੱਕਦਮ ਪੂਰੇ ਖੁਸ਼ੀ ਨਾਲ ਗਏ ਆ ਇੱਥੇ ਵੀ ਮੈਂ ਧਰਨੇ 'ਤੇ ਚੱਲਿਆ।
ਹੂੰ।
ਕੀ ਕੀ ਮੰਗ ਕਰਦੇ ਹੋ ਜੋ ਹਾਲਾਤ ਬਣੇ ਹੋਏ ਆ, ਕੀ ਕਹਿਣਾ ਚਾਹੋਗੇ?
ਹਾਲਾਤਾਂ ਬਾਰੇ ਤਾਂ ਇਹੀ ਕਹਿਣਾ ਵੀ ਗੌਰ ਸਰਕਾਰ ਨੂੰ ਚਾਹੀਦਾ ਵੀ ਜੇ ਜੋ ਵੀ ਹੋਇਆ ਚੱਲ ਰਿਹਾ ਇਹਨੂੰ ਜਲਦੀ ਤੋਂ ਜਲਦੀ ਖਤਮ ਕਰੇ। ਸਾਡਾ ਘਰ ਉੱਜੜ ਚੁੱਕਾ ਹੈ, ਪਰ ਗਾਂਹ ਕਿਸੇ ਦਾ ਹੋਰ ਧੀ ਪੁੱਤ ਨਾ ਇਹੋ ਜਿਹੇ ਬਲੀ ਚੜ੍ਹੇ ਇਹੋ ਜਿਹੇ ਧਰਨਿਆਂ ਦੀ।
ਜਿਵੇਂ ਲਗਾਤਾਰ ਪੰਜਵੇਂ ਸੀਗੇ ਇਹ, ਇਸ ਤੋਂ ਪਹਿਲਾਂ ਚਾਰ ਹੋਰ ਡੈਥ ਹੋਈਆਂ, ਇਹ ਪੰਜਵੀਂ ਹੈ।
ਹਾਂਜੀ,
ਤਾਂ ਲੱਗ ਨਹੀਂ ਰਿਹਾ ਹੈਗਾ ਵੀ ਕਿਤੇ ਨਾ ਕਿਤੇ ਜਿਹੜੀ ਹੈ ਇਸ ਤਰ੍ਹਾਂ ਰੋਜ਼ ਇੱਕ ਘਟਨਾ ਜਿਹੜੀ ਹੋ ਰਹੀ ਹੈ?
ਇਹ ਹੋ ਰਹੀ ਬਹੁਤ ਮੰਦਭਾਗੀ ਹੈ ਜੀ। ਰੋਜ਼ ਇੱਕ ਘਰ ਉੱਜੜ ਰਿਹਾ, ਰੋਜ਼ ਇੱਕ, ਕਿੰਨਾ ਕੁ ਚਿਰ ਉਜਾੜਿਆ ਜਾਊਗਾ? ਪਿਛਲੇ ਧਰਨੇ 'ਤੇ ਵੀ 700 ਬੰਦਾ ਇਹਨਾਂ ਨੇ ਮਰਵਾ ਕੇ ਸਾਰੀ ਚੀਜ਼ ਸਾਵੇਂ ਦੇ ਸਾਵੇਂ ਥਾਂ 'ਤੇ ਫੇਰ ਵਾਪਸ ਕਰ ਗਈ। ਜੇ ਗੌਰਮੈਂਟ ਚਾਹਵੇ ਤਾਂ ਇਹ ਕਲੀਅਰ ਕਰ ਸਕਦੇ ਆ, ਪਰ ਇਹ ਨਹੀਂ ਚਾਹ ਰਹੇ ਵੀ Punjab ਖੁਸ਼ੀ ਹੱਸੇ ਵਸੇ।
ਹੂੰ
ਸਰ, ਜਥੇਬੰਦੀ ਨੇ ਕਦੋਂ ਡੈੱਡ ਬੋਡੀ ਆਈ?
ਡੈੱਡ ਬੋਡੀ ਜੀ ਉੱਥੇ ਹੈਗੇ ਆ, ਚਾਚਾ ਜੀ ਅੱਗੇ ਕਹਿ ਰਹੇ ਆ ਵੀ 2 ਵਜੇ ਤੋਂ ਬਾਅਦ ਸਾਨੂੰ ਮਿਲੂਗੀ ਡੈੱਡ ਬੋਡੀ, ਪੋਸਟਮਾਸਟਰ ਹੋਊਗਾ। ਉਸ ਤੋਂ ਬਾਅਦ 2-2.5 ਘੰਟੇ ਦਾ ਸਫ਼ਰ ਵੀ ਉਹਨਾਂ ਦਾ ਪਿੰਡ ਆਉਣ ਤੱਕ ਦਾ, ਸ਼ਾਮ ਦੇ 4 ਤੋਂ 5 ਵੱਜ ਸਕਦੇ ਆ।
ਹੂੰ। ਇਹ ਨਹੀਂ ਲੱਗ ਰਿਹਾ ਹੈਗਾ ਲਗਾਤਾਰ ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਚੱਲ ਰਿਹਾ ਆਪਦੀਆਂ ਮੰਗਾਂ ਨੂੰ ਲੈ ਕੇ, ਕਿਤੇ ਨਾ ਕਿਤੇ ਦਿੱਲੀ ਜਾਣ ਤੋਂ ਹੀ ਹਰਿਆਣਾ ਰੁਕੀ ਜਾਂਦਾ?
ਦੇਖੋ ਜੀ, ਇਹ ਤਾਂ ਹੁਣ ਗੌਰਮੈਂਟਾਂ ਦੀ ਚੱਲਣਾ ਹੈ, ਕੁਛ ਵੀ ਕਰ ਸਕਦੇ ਆ। ਹਰਿਆਣਾ ਬਾਰਡਰ ਰੋਕ ਲਿਆ, ਅਗਾਂਹ ਹਰਿਆਣਾ ਤੋਂ ਦਿੱਲੀ ਦਾ ਵੀ ਰੋਕ ਲੈਣਗੇ।
ਹੂੰ।
ਇਹ ਸਿਰਫ Punjab ਨੂੰ ਖਰਾਬ ਕਰਨ ਦੇ ਚਾਲੇ ਚੱਲ ਰਹੇ ਜੀ। Punjab ਨੁਕਸਾਨ ਪਹੁੰਚਾ ਰਹੇ ਸਰ।
ਮਤਲਬ Punjab ਨੂੰ ਨੁਕਸਾਨ ਪਹੁੰਚਾ ਰਹੇ ਨੇ।